ਪੰਜਾਬ ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਇੱਕ ਸੌ ਪੈਂਤੀ ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਇਸ ਵਕਤ ਅਸੀਂ ਮੌਜੂਦ ਹਾਂ ਅਜਨਾਲਾ ਸ਼ਹਿਰ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਅੱਜ ਸਵੇਰ ਤੋਂ ਪਾਣੀ ਦੀ ਮਾਰ ਜਿਹੜੀ ਹੈ ਅਜਨਾਲਾ ਸ਼ਹਿਰ ਦੇ ਵਿੱਚ ਪੈਣੀ ਸ਼ੁਰੂ ਹੋ ਗਈ ਹੈ। ਰਾਵੀ ਦਰਿਆ ਦੇ ਕੰਢੇ ਜਿਹੜੇ ਵਸੇ ਰਮਦਾਸ ਵਾਲੇ ਇਲਾਕੇ ਦੇ ਵਿੱਚ ਜੋ ਪਾਣੀ ਸੀ, ਉਸਨੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਚਾਲੀ ਪਿੰਡਾਂ ਦੇ ਵਿੱਚ ਜਿਹੜੀ ਮਾਰ ਮਾਰੀ ਸੀ, ਪਰ ਹੁਣ ਇਸ ਵਕਤ ਅਜਨਾਲਾ ਸ਼ਹਿਰ ਦੇ ਵਿੱਚ ਅੱਜ ਸਵੇਰ ਤੋਂ ਜਿਹੜਾ ਪਾਣੀ ਹੈ ਪਹੁੰਚ ਚੁੱਕਾ ਹੈ। ਇਸ ਪਾਸੇ ਝੁੱਗੀਆਂ ਤੁਸੀਂ ਦੇਖ ਸਕਦੇ ਹੋ ਤੇ ਇਹ ਅਜਨਾਲਾ ਸ਼ਹਿਰ ਦੇ ਵਿੱਚ ਜਿਹੜਾ ਕ੍ਰਾਸ ਕਰਦਾ ਇੱਕ ਨਾਲਾ ਹੈ, ਨਾਲੇ ਦੇ ਅਗਲੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਪਾਣੀ ਆ ਰਿਹਾ ਹੈ ਤੇ ਹੁਣ ਅਜਨਾਲਾ ਸ਼ਹਿਰ ਦੇ ਵਿੱਚ ਵੀ ਜਿਹੜਾ ਖਤਰਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਇਸ ਪਾਸੇ ਗੱਗੋਮਾਹਲ ਤੱਕ ਜਿਹੜਾ ਪਾਣੀ, ਰਮਦਾਸ ਤੱਕ, ਰਮਦਾਸ ਸ਼ਹਿਰ ਜਿਹੜਾ ਉਹ ਤਕਰੀਬਨ ਪਾਣੀ ਦੇ ਵਿੱਚ ਆ ਚੁੱਕਾ ਹੈ ਤੇ ਗੱਗੋਮਾਹਲ ਜਿਹੜਾ ਸ਼ਹਿਰ ਹੈ, ਗੱਗੋਮਾਹਲ ਨੂੰ ਸੜਕ ਜਿਹੜੀ ਜਾਂਦੀ ਹੈ ਉਸ ਪਾਸੇ ਸੜਕਾਂ ਦੇ ਉੱਤੇ ਵੀ ਪਾਣੀ ਆ ਚੁੱਕਾ ਹੈ ਤੇ ਹੁਣ ਅਜਨਾਲੇ ਵੱਲ ਜਿਹੜਾ ਪਾਣੀ ਹੈ ਉਸ ਦਾ ਪੱਧਰ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਸੜਕ ਦੇ ਦੋਵੇਂ ਪਾਸੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਪਾਣੀ ਜਿਹੜਾ ਹੈ ਲਗਾਤਾਰ ਵਗ ਰਿਹਾ ਹੈ, ਰਾਵੀ ਦਰਿਆ ਦਾ ਪਾਣੀ, ਔਰ ਜਿਵੇਂ ਜਿਵੇਂ ਪਹਾੜੀ ਖੇਤਰਾਂ ਦੇ ਵਿੱਚੋਂ ਪਾਣੀ ਜਿਹੜਾ ਹੈ ਉਹ ਇਸ ਪਾਸੇ ਵਧ ਰਿਹਾ ਹੈ ਤਾਂ ਇਸ ਪਾਸੇ ਲੋਕ ਜਿਹੜੇ ਨੇ ਉਹ ਵੀ ਖੜੇ ਦਿਖਾਈ ਦੇ ਰਹੇ ਨੇ ਤੇ ਮਾਲ ਡੰਗਰ, ਕਿਉਂਕਿ ਜੇ ਜਿਵੇਂ ਜਿਵੇਂ ਪਾਣੀ ਦਾ ਪੱਧਰ ਅਗਲੇ ਬੰਨੇ ਵੱਧਦਾ ਹੈ ਤਾਂ ਉਵੇਂ ਉਵੇਂ ਹੀ ਪਾਣੀ ਦੀ ਮਾਰ ਅਜਨਾਲਾ ਸ਼ਹਿਰ ਵੱਲ ਜਿਹੜੀ ਹੈ ਵੱਧ ਰਹੀ ਹੈ। ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹ ਅੱਜ ਇੱਥੇ ਪਹੁੰਚੇ ਸੀਗੇ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਵੀ ਜਿਹੜੇ ਪਹੁੰਚ ਰਹੇ ਨੇ। ਭਾਜਪਾ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸੁਖਬੀਰ ਬਾਦਲ, ਉਹ ਥੋੜੀ ਦੇਰ ਤੱਕ ਇੱਥੇ ਪਹੁੰਚ ਰਹੇ ਨੇ। ਤੇ ਇਹ ਤਸਵੀਰਾਂ ਸਿੱਧੀਆਂ ਅਜਨਾਲਾ ਸ਼ਹਿਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈ, ਕਿਉਂਕਿ ਰਮਦਾਸ ਤੇ ਹੋਰ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਸੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇਸ ਦੀ ਮਾਰ ਜਿਹੜੀ ਪਈ ਸੀ, ਪਰ ਹੁਣ ਇਸ ਪਾਸੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਅਜਨਾਲਾ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਪਹੁੰਚਿਆ ਤੇ ਨੁਕਸਾਨ ਜਿਹੜਾ ਕਾਫੀ ਜ਼ਮੀਨ ਜਿਹੜੀ ਹੈ ਉਹ ਪਾਣੀ ਦੇ ਵਿੱਚ ਜਾਣ ਦੇ ਕਰਕੇ ਇਸ ਦਾ ਨੁਕਸਾਨ ਪਹੁੰਚ ਚੁੱਕਾ ਹੈ। ਤੇ ਹਾਲਾਂਕਿ ਸੜਕ ਤੋਂ ਕ੍ਰਾਸ ਕਰਕੇ ਲੋਕ ਜਿਹੜੇ ਨੇ ਅਗਲੇ ਪਾਸੇ ਜਾ ਰਹੇ ਨੇ। ਗੱਲਬਾਤ ਵੀ ਅਸੀਂ ਕੁਝ ਲੋਕਾਂ ਦੇ ਨਾਲ ਜ਼ਰੂਰ ਕਰਾਂਗੇ। ਬਹੁਤ ਸਾਰੇ ਚੌਦਾਂ ਹਜ਼ਾਰ ਦੇ ਕਰੀਬ ਲੋਕ ਜਿਹੜੇ ਕੱਲ ਸਰਕਾਰੀ ਅੰਕੜਾ ਸਾਨੂੰ ਮਿਲਿਆ ਸੀ, ਚੌਦਾਂ ਹਜ਼ਾਰ ਦੇ ਕਰੀਬ ਲੋਕ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਤੇ ਇਸ ਤੋਂ ਇਲਾਵਾ ਅਗਲੇ ਪਾਸੇ ਵੀ ਦਿਖਾ ਦਿੰਨੇ ਆ ਕਿ ਚਾਲੀ ਦੇ ਕਰੀਬ ਜਿਹੜੇ ਪਿੰਡ ਸੀ, ਤਾਂ ਅੱਜ ਜੋ ਜਾਣਕਾਰੀ ਮਿਲੀ ਹੈ ਕਿ ਹੋਰ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਪਹੁੰਚ ਚੁੱਕਾ ਹੈ। ਔਰ ਇਸ ਸੜਕ ਦੇ ਜ਼ਰੀਏ ਇਹੋ ਹੀ ਇੱਕ ਰਸਤਾ ਜਿਹੜਾ ਅਗਲੇ ਪਾਸੇ ਡੇਰਾ ਬਾਬਾ ਨਾਨਕ ਨੂੰ ਜਾਂਦਾ ਹੈ ਤੇ ਡੇਰਾ ਬਾਬਾ ਨਾਨਕ ਤੋਂ ਅਗਲੇ ਪਾਸੇ ਗੁਰਦਾਸਪੁਰ ਜ਼ਿਲ੍ਹੇ ਨੂੰ ਜੋੜਦਾ ਹੈ। ਤੇ ਇਹਨਾਂ ਇਲਾਕਿਆਂ ਦੇ ਵਿੱਚ ਹੀ ਹੜ੍ਹ ਦੀ ਮਾਰ ਜਿਹੜੀ ਹੈ ਪੂਰੀ ਤਰ੍ਹਾਂ ਪਈ ਹੈ ਤੇ ਪਾਣੀ ਦਾ ਲੈਵਲ ਜਿਸ ਤਰ੍ਹਾਂ ਇਹ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਸਿਆਸੀ ਆਗੂ ਤਾਂ ਪਹੁੰਚ ਰਹੇ ਨੇ, ਸਰਕਾਰ ਦੀ ਜੇ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਜਿਹੜੇ ਨੇ ਅਜਨਾਲਾ ਦੇ ਵਿੱਚ ਡਟੇ ਹੋਏ ਨੇ। ਜੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ deputy commissioner madam Sakshi Sahni, border range ਦੇ ਡੀਆਈਜੀ, ਐਸਐਸਪੀ, ਸਾਰੇ ਅਧਿਕਾਰੀ, ਫੌਜ ਦੀਆਂ ਟੀਮਾਂ ਲੱਗੀਆਂ ਨੇ, ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਨੇ ਔਰ ਆਮ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਮਾਲ ਡੰਗਰ ਨੂੰ ਰੈਸਕਿਊ ਕੀਤਾ ਜਾ ਰਿਹਾ। ਅਗਲੇ ਬੰਨੇ ਵੀ ਜਿਹੜੇ ਅਸੀਂ ਜਾ ਰਹੇ ਹਾਂ ਔਰ ਇਹ ਅਜਨਾਲਾ ਸ਼ਹਿਰ ਦੀ, ਕਿਉਂਕਿ ਅੱਜ ਸਵੇਰ ਤੋਂ ਅਜਨਾਲੇ ਸ਼ਹਿਰ ਦੀ ਗੱਲ ਆ ਰਹੀ ਸੀ, ਕਾਫੀ ਵੱਡੀ ਆਬਾਦੀ ਹੈ, ਤੀਹ ਹਜ਼ਾਰ ਦੇ ਕਰੀਬ ਜਿਹੜੀ ਆਬਾਦੀ ਅਜਨਾਲਾ ਸ਼ਹਿਰ ਦੀ ਦੱਸੀ ਜਾ ਰਹੀ ਹੈ ਔਰ ਸ਼ਹਿਰ ਦੇ ਵਿੱਚ ਪਾਣੀ ਜਿਹੜਾ ਹੈ ਉਹ ਪਹੁੰਚ ਚੁੱਕਾ ਹੈ। ਸ਼ਹਿਰ ਦੇ ਕੰਢੇ ਤੇ ਹੌਲੀ ਹੌਲੀ ਸ਼ਹਿਰ ਦੇ ਵਿੱਚ ਦਾਖਲ ਹੋਣਾ ਜਿਹੜਾ ਕੁਝ ਹਿੱਸਿਆਂ ਤੋਂ ਸ਼ੁਰੂ ਹੋ ਚੁੱਕਾ ਹੈ। ਹਾਲਾਂਕਿ ਲੋਕਾਂ ਦੇ ਲਈ ਹਲੇ ਤੱਕ ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਖਤਰੇ ਦੀ ਗੱਲ ਨਹੀਂ। ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਇਹਨਾਂ ਸੜਕਾਂ ਦੇ ਉੱਤੇ ਜ਼ਰੂਰ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਜਿਹੜੇ ਲੋਕਾਂ ਦੇ ਲਈ ਉਹ ਰਾਸ਼ਨ ਜਿਹੜਾ ਪੀਣ ਦਾ ਪਾਣੀ ਜਿਹੜਾ ਮੁਹੱਈਆ ਕਰਵਾਉਣ ਦੇ ਲਈ ਜਾ ਰਹੇ ਨੇ, ਪਰ ਆਮ ਲੋਕ ਜਿਹੜੇ ਨੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੀ ਹੈ ਪਰੇਸ਼ਾਨੀ ਦਿਖਾਈ ਦੇ ਰਹੀ ਹੈ। ਤੇ ਲੋਕਾਂ ਨੂੰ ਵੀ ਲਗਾਤਾਰ ਜਿਹੜੇ ਬਾਹਰਲੇ ਵੀ ਬੈਠੇ ਐਨ ਆਰ ਆਈ ਨੇ ਉਹ ਵੀ ਲਗਾਤਾਰ ਇੱਥੇ ਲੋਕਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਅਜਨਾਲਾ ਸ਼ਹਿਰ ਰਮਦਾਸ, ਅਜਨਾਲਾ ਬਲਾਕ ਦਾ ਜਿਹੜਾ ਰਮਦਾਸ ਸ਼ਹਿਰ ਸੀ, ਉੱਥੋਂ ਪਾਣੀ ਵਾਧਾ ਹੈ ਅਗਲੇ ਚਾਲੀ ਪਿੰਡਾਂ ਦੇ ਵਿੱਚ, ਜਿਸ ਦੀ ਰਿਪੋਰਟ ਅਸੀਂ ਕੱਲ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਸੀ। ਪਰ ਹੁਣ ਪਾਣੀ ਜਿਹੜਾ ਅਜਨਾਲਾ ਸ਼ਹਿਰ ਦੇ ਵਿੱਚ ਵੀ ਪਹੁੰਚ ਚੁੱਕਾ ਹੈ। ਇਸ ਵਕਤ ਅਸੀਂ ਮੌਜੂਦ ਹਾਂ ਅਜਨਾਲਾ ਸ਼ਹਿਰ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਅੱਜ ਸਵੇਰ ਤੋਂ ਪਾਣੀ ਦੀ ਮਾਰ ਜਿਹੜੀ ਹੈ ਅਜਨਾਲਾ ਸ਼ਹਿਰ ਦੇ ਵਿੱਚ ਪੈਣੀ ਸ਼ੁਰੂ ਹੋ ਗਈ ਹੈ। ਰਾਵੀ ਦਰਿਆ ਦੇ ਕੰਢੇ ਜਿਹੜੇ ਵਸੇ ਰਮਦਾਸ ਵਾਲੇ ਇਲਾਕੇ ਦੇ ਵਿੱਚ ਜੋ ਪਾਣੀ ਸੀ ਉਸਨੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਚਾਲੀ ਪਿੰਡਾਂ ਦੇ ਵਿੱਚ ਜਿਹੜੀ ਮਾਰ ਮਾਰੀ ਸੀ, ਪਰ ਹੁਣ ਇਸ ਵਕਤ ਅਜਨਾਲਾ ਸ਼ਹਿਰ ਦੇ ਵਿੱਚ ਅੱਜ ਸਵੇਰ ਤੋਂ ਜਿਹੜਾ ਪਾਣੀ ਹੈ ਪਹੁੰਚ ਚੁੱਕਾ ਹੈ। ਇਸ ਪਾਸੇ ਝੁੱਗੀਆਂ ਤੁਸੀਂ ਦੇਖ ਸਕਦੇ ਹੋ ਤੇ ਇਹ ਅਜਨਾਲਾ ਸ਼ਹਿਰ ਦੇ ਵਿੱਚ ਜਿਹੜਾ ਕ੍ਰਾਸ ਕਰਦਾ ਇੱਕ ਨਾਲਾ ਹੈ, ਨਾਲੇ ਦੇ ਅਗਲੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਪਾਣੀ ਆ ਰਿਹਾ ਹੈ ਤੇ ਹੁਣ ਅਜਨਾਲਾ ਸ਼ਹਿਰ ਦੇ ਵਿੱਚ ਵੀ ਜਿਹੜਾ ਖਤਰਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਇਸ ਪਾਸੇ ਗੱਗੋਮਾਹਲ ਤੱਕ ਜਿਹੜਾ ਪਾਣੀ, ਰਮਦਾਸ ਤੱਕ, ਰਮਦਾਸ ਸ਼ਹਿਰ ਜਿਹੜਾ ਉਹ ਤਕਰੀਬਨ ਪਾਣੀ ਦੇ ਵਿੱਚ ਆ ਚੁੱਕਾ ਹੈ ਤੇ ਗੱਗੋਮਾਹਲ ਜਿਹੜਾ ਸ਼ਹਿਰ ਹੈ, ਗੱਗੋਮਾਹਲ ਨੂੰ ਸੜਕ ਜਿਹੜੀ ਜਾਂਦੀ ਹੈ ਉਸ ਪਾਸੇ ਸੜਕਾਂ ਦੇ ਉੱਤੇ ਵੀ ਪਾਣੀ ਆ ਚੁੱਕਾ ਹੈ ਤੇ ਹੁਣ ਅਜਨਾਲੇ ਵੱਲ ਜਿਹੜਾ ਪਾਣੀ ਹੈ ਉਸ ਦਾ ਪੱਧਰ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਸੜਕ ਦੇ ਦੋਵੇਂ ਪਾਸੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਪਾਣੀ ਜਿਹੜਾ ਹੈ ਲਗਾਤਾਰ ਵਗ ਰਿਹਾ ਹੈ, ਰਾਵੀ ਦਰਿਆ ਦਾ ਪਾਣੀ, ਔਰ ਜਿਵੇਂ ਜਿਵੇਂ ਪਹਾੜੀ ਖੇਤਰਾਂ ਦੇ ਵਿੱਚੋਂ ਪਾਣੀ ਜਿਹੜਾ ਹੈ ਉਹ ਇਸ ਪਾਸੇ ਵਧ ਰਿਹਾ ਹੈ ਤੇ ਇਸ ਪਾਸੇ ਲੋਕ ਜਿਹੜੇ ਨੇ ਉਹ ਵੀ ਖੜੇ ਦਿਖਾਈ ਦੇ ਰਹੇ ਨੇ ਤੇ ਮਾਲ ਡੰਗਰ, ਕਿਉਂਕਿ ਜੇ ਜਿਵੇਂ ਜਿਵੇਂ ਪਾਣੀ ਦਾ ਪੱਧਰ ਅਗਲੇ ਬੰਨੇ ਵੱਧਦਾ ਹੈ ਤਾਂ ਉਵੇਂ ਉਵੇਂ ਹੀ ਪਾਣੀ ਦੀ ਮਾਰ ਅਜਨਾਲਾ ਸ਼ਹਿਰ ਵੱਲ ਜਿਹੜੀ ਹੈ ਵੱਧ ਰਹੀ ਹੈ। ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਹ ਅੱਜ ਇੱਥੇ ਪਹੁੰਚੇ ਸੀਗੇ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਵੀ ਜਿਹੜੇ ਪਹੁੰਚ ਰਹੇ ਨੇ। ਭਾਜਪਾ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸੁਖਬੀਰ ਬਾਦਲ, ਉਹ ਥੋੜੀ ਦੇਰ ਤੱਕ ਇੱਥੇ ਪਹੁੰਚ ਰਹੇ ਨੇ ਤੇ ਇਹ ਤਸਵੀਰਾਂ ਸਿੱਧੀਆਂ ਅਜਨਾਲਾ ਸ਼ਹਿਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈ, ਕਿਉਂਕਿ ਰਮਦਾਸ ਤੇ ਹੋਰ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਸੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇਸ ਦੀ ਮਾਰ ਜਿਹੜੀ ਪਈ ਸੀ, ਪਰ ਹੁਣ ਇਸ ਪਾਸੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਅਜਨਾਲਾ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਪਹੁੰਚਿਆ ਤੇ ਨੁਕਸਾਨ ਜਿਹੜਾ ਕਾਫੀ ਜ਼ਮੀਨ ਜਿਹੜੀ ਹੈ ਉਹ ਪਾਣੀ ਦੇ ਵਿੱਚ ਜਾਣ ਦੇ ਕਰਕੇ ਇਸ ਦਾ ਨੁਕਸਾਨ ਪਹੁੰਚ ਚੁੱਕਾ ਹੈ। ਤੇ ਹਾਲਾਂਕਿ ਸੜਕ ਤੋਂ ਕ੍ਰਾਸ ਕਰਕੇ ਲੋਕ ਜਿਹੜੇ ਨੇ ਅਗਲੇ ਪਾਸੇ ਜਾ ਰਹੇ ਨੇ। ਗੱਲਬਾਤ ਵੀ ਅਸੀਂ ਕੁਝ ਲੋਕਾਂ ਦੇ ਨਾਲ ਜ਼ਰੂਰ ਕਰਾਂਗੇ। ਬਹੁਤ ਸਾਰੇ ਚੌਦਾਂ ਹਜ਼ਾਰ ਦੇ ਕਰੀਬ ਲੋਕ ਜਿਹੜੇ ਕੱਲ ਸਰਕਾਰੀ ਅੰਕੜਾ ਸਾਨੂੰ ਮਿਲਿਆ ਸੀ, ਚੌਦਾਂ ਹਜ਼ਾਰ ਦੇ ਕਰੀਬ ਲੋਕ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਤੇ ਇਸ ਤੋਂ ਇਲਾਵਾ ਅਗਲੇ ਪਾਸੇ ਵੀ ਦਿਖਾ ਦਿੰਨੇ ਆ ਕਿ ਚਾਲੀ ਦੇ ਕਰੀਬ ਜਿਹੜੇ ਪਿੰਡ ਸੀ, ਤਾਂ ਅੱਜ ਜੋ ਜਾਣਕਾਰੀ ਮਿਲੀ ਹੈ ਕਿ ਹੋਰ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਪਹੁੰਚ ਚੁੱਕਾ ਹੈ। ਔਰ ਇਸ ਸੜਕ ਦੇ ਜ਼ਰੀਏ ਇਹੋ ਹੀ ਇੱਕ ਰਸਤਾ ਜਿਹੜਾ ਅਗਲੇ ਪਾਸੇ ਡੇਰਾ ਬਾਬਾ ਨਾਨਕ ਨੂੰ ਜਾਂਦਾ ਹੈ ਤੇ ਡੇਰਾ ਬਾਬਾ ਨਾਨਕ ਤੋਂ ਅਗਲੇ ਪਾਸੇ ਗੁਰਦਾਸਪੁਰ ਜ਼ਿਲ੍ਹੇ ਨੂੰ ਜੋੜਦਾ ਹੈ ਤੇ ਇਹਨਾਂ ਇਲਾਕਿਆਂ ਦੇ ਵਿੱਚ ਹੀ ਹੜ੍ਹ ਦੀ ਮਾਰ ਜਿਹੜੀ ਹੈ ਪੂਰੀ ਤਰ੍ਹਾਂ ਪਈ ਹੈ ਤੇ ਪਾਣੀ ਦਾ ਲੈਵਲ ਜਿਸ ਤਰ੍ਹਾਂ ਇਹ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਸਿਆਸੀ ਆਗੂ ਤਾਂ ਪਹੁੰਚ ਰਹੇ ਨੇ, ਸਰਕਾਰ ਦੀ ਜੇ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਜਿਹੜੇ ਨੇ ਅਜਨਾਲਾ ਦੇ ਵਿੱਚ ਡਟੇ ਹੋਏ ਨੇ। ਜੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ deputy commissioner madam Sakshi Sahni, border range ਦੇ ਡੀਆਈਜੀ, ਐਸਐਸਪੀ, ਸਾਰੇ ਅਧਿਕਾਰੀ, ਫੌਜ ਦੀਆਂ ਟੀਮਾਂ ਲੱਗੀਆਂ ਨੇ, ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਨੇ ਔਰ ਆਮ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਮਾਲ ਡੰਗਰ ਨੂੰ ਰੈਸਕਿਊ ਕੀਤਾ ਜਾ ਰਿਹਾ। ਅਗਲੇ ਬੰਨੇ ਵੀ ਜਿਹੜੇ ਅਸੀਂ ਜਾ ਰਹੇ ਹਾਂ ਔਰ ਇਹ ਅਜਨਾਲਾ ਸ਼ਹਿਰ ਦੀ, ਕਿਉਂਕਿ ਅੱਜ ਸਵੇਰ ਤੋਂ ਅਜਨਾਲੇ ਸ਼ਹਿਰ ਦੀ ਗੱਲ ਆ ਰਹੀ ਸੀ, ਕਾਫੀ ਵੱਡੀ ਆਬਾਦੀ ਹੈ, ਤੀਹ ਹਜ਼ਾਰ ਦੇ ਕਰੀਬ ਜਿਹੜੀ ਆਬਾਦੀ ਅਜਨਾਲਾ ਸ਼ਹਿਰ ਦੀ ਦੱਸੀ ਜਾ ਰਹੀ ਹੈ ਔਰ ਸ਼ਹਿਰ ਦੇ ਵਿੱਚ ਪਾਣੀ ਜਿਹੜਾ ਹੈ ਉਹ ਪਹੁੰਚ ਚੁੱਕਾ ਹੈ। ਸ਼ਹਿਰ ਦੇ ਕੰਢੇ ਤੇ ਹੌਲੀ ਹੌਲੀ ਸ਼ਹਿਰ ਦੇ ਵਿੱਚ ਦਾਖਲ ਹੋਣਾ ਜਿਹੜਾ ਕੁਝ ਹਿੱਸਿਆਂ ਤੋਂ ਸ਼ੁਰੂ ਹੋ ਚੁੱਕਾ ਹੈ। ਹਾਲਾਂਕਿ ਲੋਕਾਂ ਦੇ ਲਈ ਹਲੇ ਤੱਕ ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਖਤਰੇ ਦੀ ਗੱਲ ਨਹੀਂ। ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਇਹਨਾਂ ਸੜਕਾਂ ਦੇ ਉੱਤੇ ਜ਼ਰੂਰ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਜਿਹੜੇ ਲੋਕਾਂ ਦੇ ਲਈ ਉਹ ਰਾਸ਼ਨ ਜਿਹੜਾ ਪੀਣ ਦਾ ਪਾਣੀ ਜਿਹੜਾ ਮੁਹੱਈਆ ਕਰਵਾਉਣ ਦੇ ਲਈ ਜਾ ਰਹੇ ਨੇ, ਪਰ ਆਮ ਲੋਕ ਜਿਹੜੇ ਨੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੀ ਹੈ ਪਰੇਸ਼ਾਨੀ ਦਿਖਾਈ ਦੇ ਰਹੀ ਹੈ ਤੇ ਲੋਕਾਂ ਨੂੰ ਵੀ ਲਗਾਤਾਰ ਜਿਹੜੇ ਬਾਹਰਲੇ ਵੀ ਬੈਠੇ ਐਨ ਆਰ ਆਈ ਨੇ ਉਹ ਵੀ ਲਗਾਤਾਰ ਇੱਥੇ ਲੋਕਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਅਜਨਾਲਾ ਸ਼ਹਿਰ ਰਮਦਾਸ, ਅਜਨਾਲਾ ਬਲਾਕ ਦਾ ਜਿਹੜਾ ਰਮਦਾਸ ਸ਼ਹਿਰ ਸੀ, ਉੱਥੋਂ ਪਾਣੀ ਵਾਧਾ ਹੈ ਅਗਲੇ ਚਾਲੀ ਪਿੰਡਾਂ ਦੇ ਵਿੱਚ, ਜਿਸ ਦੀ ਰਿਪੋਰਟ ਅਸੀਂ ਕੱਲ੍ਹ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਸੀ, ਪਰ ਹੁਣ ਪਾਣੀ ਜਿਹੜਾ ਅਜਨਾਲਾ ਸ਼ਹਿਰ ਦੇ ਵਿੱਚ ਵੀ ਪਹੁੰਚ ਚੁੱਕਾ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।